ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ ਸਾਡੇ YouTube channel Punjab Aspirant ਤੇ। ਅੱਜ ਦੀ ਸਾਡੀ ਵੀਡੀਓ ਰਹੇਗੀ Punjab GK ਬਾਰੇ, ਜਿਸ ਵਿੱਚ ਅਸੀਂ ਮੁੱਖ ਤੌਰ ਤੇ ਸ੍ਰੀ ਗੁਰੂ ਰਾਮਦਾਸ ਦੀ ਜੀਵਨੀ ਡਿਸਕਸ ਕਰਾਂਗੇ। ਜੇ ਤੁਸੀਂ ਤਿਆਰੀ ਕਰ ਰਹੇ ਹੋ Punjab Police, ਨਾਇਬ ਤਹਿਸੀਲਦਾਰ, ਸੀਨੀਅਰ ਅਸਿਸਟੈਂਟ, ਪਟਵਾਰੀ, ਜੇਲ੍ਹ ਵਾਰਡਨ ਜਾਂ ਪੰਜਾਬ ਦੇ ਹੋਰ ਕਿਸੇ ਵੀ ਐਗਜ਼ਾਮ ਦੀ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਰਹੇਗੀ। ਅੱਜ ਦੀ ਅਸੀਂ ਵੀਡੀਓ ਵਿੱਚ ਅਸੀਂ ਸ਼੍ਰੀ ਗੁਰੂ ਰਾਮਦਾਸ ਜੀਵਨੀ ਅਤੇ ਉਹਨਾਂ ਨਾਲ ਸੰਬੰਧਿਤ MCQ discuss ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਸ਼ੁਰੂ ਕਰਦੇ ਹਾਂ। ਤਾਂ ਹੁਣ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਮਹੱਤਵਪੂਰਨ ਪੁਆਇੰਟਸ, ਜਿਸ ਦੇ ਵਿੱਚ ਜਨਮ ਅਤੇ ਬਚਪਨ, ਗੁਰੂ ਅਮਰਦਾਸ ਜੀ ਨਾਲ ਸੰਬੰਧ, ਇਹਨਾਂ ਦਾ ਮੁੱਖ ਯੋਗਦਾਨ, ਬਾਣੀ ਅਤੇ ਆਤਮ ਸਿੱਖਿਆ, ਜੀਵਨ ਦੇ ਆਖਰੀ ਪਲ ਅਤੇ ਮੁੱਖ ਪ੍ਰੇਰਨਾਦਾਇਕ ਗੱਲਾਂ, ਮੁਗਲ ਇਤਿਹਾਸ ਨਾਲ ਸੰਬੰਧ, ਮਹੱਤਵਪੂਰਨ ਸ਼ਖਸੀਅਤਾਂ ਅਤੇ ਅਖੀਰ ਦੇ ਵਿੱਚ ਗੁਰੂ ਜੀ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਉੱਤਰ ਰਹਿਣਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਨਮ ਅਤੇ ਬਚਪਨ ਬਾਰੇ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ 24 ਸਤੰਬਰ 1534 ਨੂੰ ਚੂਨਾ ਮੰਡੀ ਲਾਹੌਰ, ਜੋ ਕਿ ਮੌਜੂਦਾ ਪਾਕਿਸਤਾਨ ਵਿੱਚ ਹੈ, ਇੱਥੇ ਹੋਇਆ। ਇਹਨਾਂ ਦਾ ਬਚਪਨ ਦਾ ਨਾਮ ਭਾਈ ਜੇਠਾ ਜੀ ਸੀ ਅਤੇ ਇਹਨਾਂ ਦੇ ਪਿਤਾ ਦਾ ਨਾਮ ਭਾਈ ਹਰੀਦਾਸ ਅਤੇ ਮਾਤਾ ਦਾ ਨਾਮ ਅਨੂਪ ਦੇਵੀ ਸੀ। ਛੋਟੀ ਉਮਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਹੋ ਗਈ ਸੀ, ਜਿਸ ਕਰਕੇ ਇਹ ਆਪਣੇ ਨਾਨਕੇ ਪਿੰਡ ਬਸਰਕੇ ਵਿੱਚ ਜਾ ਕੇ ਰਹੇ। ਤਾਂ ਨੈਕਸਟ ਗੱਲ ਕਰਦੇ ਹਾਂ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਸੰਬੰਧ ਬਾਰੇ। ਸ਼੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਗੁਰੂ ਅਮਰਦਾਸ ਜੀ ਦੀ ਧੀ ਬੀਬੀ ਭਾਨੀ ਜੀ ਨਾਲ ਹੋਇਆ। ਗੁਰੂ ਅਮਰਦਾਸ ਜੀ ਨੇ ਇਹਨਾਂ ਦੀ ਸੇਵਾ, ਨਿਮਰਤਾ ਅਤੇ ਭਗਤੀ ਨੂੰ ਦੇਖਦੇ ਹੋਏ 1 ਸਤੰਬਰ 1574 ਨੂੰ ਗੁਰਗੱਦੀ ਦਿੱਤੀ ਅਤੇ ਤਖਤ ਤੇ ਬੈਠਣ ਤੋਂ ਬਾਅਦ ਭਾਈ ਜੇਠਾ ਜੀ ਦਾ ਨਾਮ ਸ਼੍ਰੀ ਗੁਰੂ ਰਾਮਦਾਸ ਜੀ ਰੱਖਿਆ ਗਿਆ। ਅੱਗੇ ਗੱਲ ਕਰਦੇ ਹਾਂ ਮੁੱਖ ਯੋਗਦਾਨ ਬਾਰੇ, ਜਿਸ ਵਿੱਚ ਇਹਨਾਂ ਦਾ ਸਭ ਤੋਂ ਮੁੱਖ ਯੋਗਦਾਨ ਰਿਹਾ ਅੰਮ੍ਰਿਤਸਰ ਦੀ ਸਥਾਪਨਾ। ਸ਼੍ਰੀ ਗੁਰੂ ਅਮਰਦਾਸ ਜੀ ਨੇ ਜਿਸ ਥਾਂ ਤੇ ਸਰੋਵਰ ਖੁਦਾਵਣਾ ਸ਼ੁਰੂ ਕੀਤਾ ਸੀ, ਗੁਰੂ ਰਾਮਦਾਸ ਜੀ ਨੇ ਉਸ ਨੂੰ ਅੱਗੇ ਵਧਾਇਆ ਅਤੇ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ। ਸਰੋਵਰ ਨੂੰ ਅੰਮ੍ਰਿਤ ਸਰੋਵਰ ਕਿਹਾ ਗਿਆ, ਜਿਸ ਕਰਕੇ ਸ਼ਹਿਰ ਦਾ ਨਾਮ ਅੰਮ੍ਰਿਤਸਰ ਰੱਖਿਆ ਗਿਆ। ਨੈਕਸਟ ਗੱਲ ਕਰਦੇ ਹਾਂ ਲਾਵਾਂ ਦਾ ਉਚਾਰਨ। ਸ਼੍ਰੀ ਗੁਰੂ ਰਾਮਦਾਸ ਜੀ ਨੇ ਲਾਵਾਂ ਰਚੀਆਂ, ਜੋ ਆਨੰਦ ਕਾਰਜ, ਜੋ ਕਿ ਸਿੱਖਾਂ ਦਾ ਵਿਆਹ ਦਾ ਮੁੱਖ ਪ੍ਰੋਗਰਾਮ ਹੈ, ਦੌਰਾਨ ਪੜ੍ਹੀਆਂ ਜਾਂਦੀਆਂ ਹਨ। ਇਹ ਵਿਆਹ ਨੂੰ ਧਾਰਮਿਕ ਅਤੇ ਆਤਮਿਕ ਏਕਤਾ ਦੇ ਰੂਪ ਵਿੱਚ ਦਰਸਾਉਂਦੀਆਂ ਹਨ। ਥਰਡ ਪੁਆਇੰਟ ਹੈ ਸੇਵਾ ਅਤੇ ਸੰਗਤ ਪ੍ਰਥਾ। ਸੰਗਤ ਭਾਵ ਭਾਈਚਾਰਾ ਅਤੇ ਪੰਗਤ ਭਾਵ ਇਕੱਠੇ ਬੈਠ ਕੇ ਲੰਗਰ ਛਕਣਾ। ਇਹ ਪ੍ਰਥਾ ਨੂੰ ਮਜ਼ਬੂਤ ਕੀਤਾ, ਲੋਕਾਂ ਨੂੰ ਨਿਮਰਤਾ, ਦਇਆ ਅਤੇ ਬਿਨਾਂ ਭੇਦਭਾਵ ਸੇਵਾ ਕਰਨ ਦੀ ਪ੍ਰੇਰਨਾ ਦਿੱਤੀ।
ਤਾਂ ਨੈਕਸਟ ਗੱਲ ਕਰਦੇ ਹਾਂ ਬਾਣੀ ਅਤੇ ਆਤਮਿਕ ਸਿੱਖਿਆ ਬਾਰੇ। ਸ਼੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਇਹਨਾਂ ਦੀ ਬਾਣੀ ਵਿੱਚ ਪ੍ਰਭੂ ਪ੍ਰੇਮ, ਸੇਵਾ, ਨਿਮਰਤਾ ਅਤੇ ਮਨੁੱਖਤਾ ਦੀ ਸਿੱਖਿਆ ਮਿਲਦੀ ਹੈ ਅਤੇ ਇਹਨਾਂ ਨੇ ਲੋਕਾਂ ਨੂੰ ਅਹੰਕਾਰ ਛੱਡ ਕੇ ਪ੍ਰਭੂ ਨਾਲ ਜੋੜਨ ਦੀ ਪ੍ਰੇਰਨਾ ਦਿੱਤੀ। ਨੈਕਸਟ ਗੱਲ ਕਰਦੇ ਹਾਂ ਜੀਵਨ ਦੇ ਆਖਰੀ ਪਲ ਬਾਰੇ। 1 ਸਤੰਬਰ 1581 ਨੂੰ ਸ਼੍ਰੀ ਗੁਰੂ ਰਾਮਦਾਸ ਜੋਤੀ ਜੋਤ ਸਮਾਏ ਅਤੇ ਇਹਨਾਂ ਨੇ ਗੁਰਗੱਦੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪੀ। ਅੱਗੇ ਗੱਲ ਕਰਦੇ ਹਾਂ ਮੁੱਖ ਪ੍ਰੇਰਨਾਦਾਇਕ ਗੱਲਾਂ ਬਾਰੇ, ਜਿਸ ਵਿੱਚ ਸਭ ਤੋਂ ਪਹਿਲਾਂ ਆਉਂਦੀ ਹੈ ਨਿਮਰਤਾ, ਭਾਵ ਕਿ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਛੋਟਾ ਸਮਝਣਾ। ਸੈਕਿੰਡ ਹੈ ਸੇਵਾ, ਕਿਸੇ ਦੀ ਮਦਦ ਕਰਨ ਵਿੱਚ ਖੁਸ਼ੀ ਮਹਿਸੂਸ ਕਰਨੀ। ਏਕਤਾ, ਸਭ ਧਰਮਾਂ ਤੇ ਜਾਤਾਂ ਨੂੰ ਇੱਕੋ ਜਿਹਾ ਮੰਨਣਾ। ਪ੍ਰਭੂ ਭਗਤੀ, ਸਿਮਰਨ ਰਾਹੀਂ ਰੱਬ ਨਾਲ ਜੋੜ ਬਣਾਉਣਾ। ਤਾਂ ਨੈਕਸਟ ਪੁਆਇੰਟ ਹੈ ਗੁਰੂ ਰਾਮਦਾਸ ਜੀ ਦਾ ਗੁਰੂ ਗ੍ਰੰਥ ਸਾਹਿਬ ਵਿੱਚ ਯੋਗਦਾਨ ਬਾਰੇ। ਸਭ ਤੋਂ ਪਹਿਲਾ ਪੁਆਇੰਟ ਹੈ ਕੁੱਲ ਰਚਨਾਵਾਂ ਦੀ ਗਿਣਤੀ। ਗੁਰੂ ਗ੍ਰੰਥ ਸਾਹਿਬ ਵਿੱਚ 688 ਸ਼ਬਦ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਜ ਹਨ। ਇਹ ਸ਼ਬਦ 30 ਤੋਂ ਵੱਧ ਰਾਗਾਂ ਵਿੱਚ ਰਚੇ ਗਏ ਹਨ। ਉਹਨਾਂ ਦੀ ਬਾਣੀ ਵਿੱਚ ਪਦ, ਸ਼ਲੋਕ, ਵਾਰਾਂ, ਅਸ਼ਟਪਦੀਆਂ ਅਤੇ ਲਾਵਾਂ ਸ਼ਾਮਲ ਹਨ। ਤਾਂ ਨੈਕਸਟ ਹੈ ਮੁੱਖ ਰਚਨਾ ਰੂਪ। ਇਸ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਨੇ ਵਾਰਾਂ, ਜਿਸ ਨੂੰ ਅੰਗਰੇਜ਼ੀ ਵਿੱਚ ਬੈਲਡਸ ਕਹਿੰਦੇ ਨੇ। ਸ਼੍ਰੀ ਗੁਰੂ ਰਾਮਦਾਸ ਜੀ ਨੇ 8 ਵਾਰਾਂ ਰਚੀਆਂ। ਵਾਰਾਂ ਵਿੱਚ ਲੋਕ ਜੀਵਨ, ਸੇਵਾ, ਸਿਮਰਨ, ਨਿਮਰਤਾ ਅਤੇ ਪ੍ਰਭੂ ਪ੍ਰੇਮ ਦਾ ਵਰਣਨ ਹੈ। ਉਦਾਹਰਣ ਵਜੋਂ ਰਾਗ ਗੁਜਰੀ ਦੀ ਵਾਰ, ਰਾਗ ਆਸਾ ਦੀ ਵਾਰ ਅਤੇ ਰਾਗ ਸੂਹੀ ਦੀ ਵਾਰ ਆਦਿ। ਤਾਂ ਨੈਕਸਟ ਗੱਲ ਕਰਦੇ ਹਾਂ ਲਾਵਾਂ ਬਾਰੇ। ਵਿਆਹ ਸਮਾਗਮ ਭਾਵ ਆਨੰਦ ਕਾਰਜ ਵਿੱਚ ਪੜ੍ਹੇ ਜਾਣ ਵਾਲੇ ਚਾਰ ਲਾਵਾਂ ਸ਼੍ਰੀ ਗੁਰੂ ਰਾਮਦਾਸ ਜੀ ਨੇ ਰਚੀਆਂ ਹਨ। ਇਹ ਲਾਵਾਂ ਰਾਗ ਸੂਹੀ ਵਿੱਚ ਦਰਜ ਹਨ ਅਤੇ ਵਿਆਹ ਨੂੰ ਰੂਹ ਅਤੇ ਪਰਮਾਤਮਾ ਦੀ ਏਕਤਾ ਨਾਲ ਜੋੜਦੀਆਂ ਹਨ। ਹਰ ਲਾਂਵ ਜੀਵਨ ਦੇ ਆਤਮਿਕ ਪੱਧਰ ਦੀ ਇੱਕ ਪੌੜੀ ਨੂੰ ਦਰਸਾਉਂਦੀ ਹੈ। ਗੱਲ ਕਰਦੇ ਹਾਂ ਅਸ਼ਟਪਦੀਆਂ ਬਾਰੇ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਈ ਅਸ਼ਟਪਦੀਆਂ ਰਚੀਆਂ, ਜਿਨ੍ਹਾਂ ਵਿੱਚ ਰੱਬ ਦੇ ਗੁਣ, ਮਨੁੱਖ ਦੀ ਅਸਥਿਰਤਾ ਅਤੇ ਸਿਮਰਨ ਦੀ ਮਹੱਤਤਾ ਦਰਸਾਈ ਗਈ ਹੈ। ਨੈਕਸਟ ਹੈ ਸ਼ਲੋਕ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਈ ਸ਼ਲੋਕ ਰਚੇ, ਜੋ ਸ਼੍ਰੀ ਗੁਰੂ ਅਮਰਦਾਸ ਜੀ ਦੀ ਵਾਰਾਂ ਵਿੱਚ ਲੱਗੇ ਹਨ। ਸ਼ਲੋਕ ਜੋ ਕਿ ਛੋਟੇ ਪਰ ਗਹਿਰੇ ਆਤਮਿਕ ਅਰਥ ਵਾਲੇ ਹੁੰਦੇ ਹਨ। ਤਾਂ ਨੈਕਸਟ ਹੈ ਬਾਣੀ ਦੇ ਮੁੱਖ ਵਿਸ਼ੇ, ਜਿਸ ਵਿੱਚ ਪਹਿਲਾ ਵਿਸ਼ਾ ਹੈ ਨਿਮਰਤਾ ਅਤੇ ਸੇਵਾ, ਜਿਸ ਵਿੱਚ ਗੁਰੂ ਜੀ ਨੇ ਮਨੁੱਖੀ ਅਹੰਕਾਰ ਨੂੰ ਖਤਮ ਕਰਨ ਦੀ ਪ੍ਰੇਰਨਾ ਦਿੱਤੀ। ਨੈਕਸਟ ਹੈ ਪ੍ਰਭੂ ਸਿਮਰਨ, ਭਾਵ ਕਿ ਨਾਮ ਜਪਣ ਰਾਹੀਂ ਆਤਮਿਕ ਸ਼ਾਂਤੀ ਮਿਲਦੀ ਹੈ। ਗੁਰੂ ਪ੍ਰੇਮ, ਗੁਰੂ ਨਾਲ ਸੱਚੀ ਭਗਤੀ ਕਰਨੀ ਚਾਹੀਦੀ ਹੈ। ਸੰਗਤ ਅਤੇ ਪੰਗਤ, ਸਮਾਨਤਾ ਅਤੇ ਭਾਈਚਾਰੇ ਦਾ ਕਨਸੈਪਟ ਲੈ ਕੇ ਆਏ। ਵਿਆਹ ਦੀ ਆਤਮਿਕ ਮਹੱਤਤਾ, ਲਾਵਾਂ ਰਾਹੀਂ ਆਤਮਿਕ ਮਿਲਾਪ ਦੀ ਵਿਆਖਿਆ ਕੀਤੀ।
ਤਾਂ ਨੈਕਸਟ ਪੁਆਇੰਟ ਹੈ ਸ਼੍ਰੀ ਗੁਰੂ ਰਾਮਦਾਸ ਜੀ ਨਾਲ ਸੰਬੰਧਿਤ ਮਹੱਤਵਪੂਰਨ ਸ਼ਖਸੀਅਤਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਰਿਵਾਰਿਕ ਸੰਬੰਧ, ਜਿਸ ਵਿੱਚ ਮਾਤਾ ਪਿਤਾ, ਪਿਤਾ ਜੀ ਦਾ ਨਾਮ ਭਾਈ ਹਰੀਦਾਸ, ਜੋ ਕਿ ਲਾਹੌਰ ਦੇ ਚੂਨਾ ਮੰਡੀ ਇਲਾਕੇ ਦੇ ਰਹਿਣ ਵਾਲੇ ਸੀ। ਮਾਤਾ ਨਾਮ ਮਾਤਾ ਅਨੂਪ ਦੇਵੀ, ਜੋ ਕਿ ਧਾਰਮਿਕ ਅਤੇ ਸੇਵਾ ਭਾਵਨਾ ਵਾਲੀ ਇਸਤਰੀ ਸਨ। ਪਤਨੀ ਜਿਨ੍ਹਾਂ ਨਾਮ ਬੀਬੀ ਭਾਨੀ ਸੀਗਾ, ਜੋ ਕਿ ਗੁਰੂ ਅਮਰਦਾਸ ਜੀ ਦੀ ਧੀ ਸੀਗੀ। ਉਹਨਾਂ ਦਾ ਜੀਵਨ ਨਿਮਰਤਾ, ਸੇਵਾ ਅਤੇ ਭਗਤੀ ਨਾਲ ਭਰਪੂਰ ਸੀ ਅਤੇ ਗੁਰੂ ਅਰਜਨ ਦੇਵ ਜੀ ਦੀ ਇਹ ਮਾਤਾ ਰਹੇ ਹਨ। ਨੈਕਸਟ ਗੱਲ ਕਰ ਰਹੇ ਹਾਂ ਬੱਚਿਆਂ ਬਾਰੇ। ਸ਼੍ਰੀ ਗੁਰੂ ਰਾਮਦਾਸ ਜੀ ਦੇ ਤਿੰਨ ਬੱਚੇ ਹੋਏ, ਜਿਨ੍ਹਾਂ ਦੇ ਨਾਮ ਨੇ ਪਹਿਲੇ ਪ੍ਰਿਥਵੀ ਚੰਦ ਜੀ, ਜੋ ਕਿ ਸਭ ਤੋਂ ਵੱਡੇ ਪੁੱਤਰ ਨੇ, ਜਿਨ੍ਹਾਂ ਨੇ ਗੁਰਗੱਦੀ ਦਾ ਦਾਅਵਾ ਕੀਤਾ, ਪਰ ਗੁਰੂ ਅਰਜਨ ਦੇਵ ਜੀ ਨੂੰ ਗੱਦੀ ਮਿਲੀ। ਨੈਕਸਟ ਨੇ ਮਹਾਦੇਵ ਜੀ, ਜੋ ਕਿ ਆਤਮਿਕ ਜੀਵਨ ਪਸੰਦ, ਸੰਸਾਰਿਕ ਮਾਮਲਿਆਂ ਤੋਂ ਦੂਰ ਰਹਿਣ ਵਾਲੇ ਵਿਅਕਤੀ ਸਨ। ਤਾਂ ਤੀਜੇ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ, ਜੋ ਕਿ ਸਿੱਖਾਂ ਦੇ ਪੰਜਵੇਂ ਗੁਰੂ ਬਣੇ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪਾਦਕ ਅਤੇ ਹਰਿਮੰਦਰ ਸਾਹਿਬ ਦੇ ਇਹਨਾਂ ਨੀਂਹ ਪੱਥਰ ਰੱਖੀ। ਤਾਂ ਨੈਕਸਟ ਹੈ ਧਾਰਮਿਕ ਸੰਬੰਧ। ਪਹਿਲੇ ਨੇ ਸ਼੍ਰੀ ਗੁਰੂ ਅਮਰਦਾਸ ਜੀ, ਜੋ ਕਿ ਸਿੱਖਾਂ ਦੇ ਤੀਜੇ ਗੁਰੂ, ਸ਼੍ਰੀ ਗੁਰੂ ਰਾਮਦਾਸ ਜੀ ਦੇ ਸਹੁਰੇ ਅਤੇ ਧਾਰਮਿਕ ਗੁਰੂ ਹਨ। ਅਗਲਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ, ਜੋ ਕਿ ਇਹਨਾਂ ਦੇ ਉੱਤਰਾਧਿਕਾਰੀ ਅਤੇ ਸਿੱਖਾਂ ਦੇ ਪੰਜਵੇਂ ਗੁਰੂ ਬਣੇ। ਨੈਕਸਟ ਪੁਆਇੰਟ ਹੈ ਭਾਈ ਜੇਠਾ ਜੀ, ਜੋ ਕਿ ਸ਼੍ਰੀ ਗੁਰੂ ਰਾਮਦਾਸ ਜੀ ਦਾ ਬਚਪਨ ਦਾ ਨਾਮ ਸੀਗਾ। ਤਾਂ ਨੈਕਸਟ ਗੱਲ ਕਰਦੇ ਹਾਂ ਇਤਿਹਾਸਿਕ ਸੰਬੰਧ ਬਾਰੇ। ਸਭ ਤੋਂ ਪਹਿਲਾ ਵਿਅਕਤੀ ਨੇ ਮੁਗਲ ਬਾਦਸ਼ਾਹ ਅਕਬਰ, ਜੋ ਕਿ ਸ਼੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਇਹਨਾਂ ਨੂੰ ਮਿਲਣ ਆਏ ਅਤੇ ਇਹਨਾਂ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਸ਼੍ਰੀ ਗੁਰੂ ਰਾਮਦਾਸ ਜੀ ਦੇ ਦੌਰ ਵਿੱਚ ਇਹ ਸਭ ਤੋਂ ਚੰਗੇ ਇਹਨਾਂ ਨਾਲ ਸੰਬੰਧ ਰਹੇ ਹਨ। ਨੈਕਸਟ ਵਿਅਕਤੀ ਨੇ ਭਾਈ ਗੁਰਦਾਸ ਜੀ, ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਾਮਾ ਅਤੇ ਗੁਰੂ ਰਾਮਦਾਸ ਜੀ ਦੇ ਸਮੇਂ ਵਿੱਚ ਸਿੱਖ ਧਰਮ ਦੇ ਸਭ ਤੋਂ ਮਹਾਨ ਵਿਦਵਾਨ ਰਹੇ ਹਨ। ਇਹਨਾਂ ਨੇ ਗੁਰਬਾਣੀ ਦੇ ਅਰਥ ਅਤੇ ਸਿੱਖ ਇਤਿਹਾਸ ਦੇ ਮਹੱਤਵਪੂਰਨ ਲੇਖਕ ਵੀ ਰਹੇ ਹਨ। ਤਾਂ ਅੱਗੇ ਡਿਟੇਲ 'ਚ ਗੱਲ ਕਰਦੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ ਸਮੇਂ ਮੁਗਲ ਇਤਿਹਾਸ ਬਾਰੇ। ਇਹਨਾਂ ਸਮੇਂ ਮੁਗਲ ਬਾਦਸ਼ਾਹ ਅਕਬਰ ਗੱਦੀ ਤੇ ਬੈਠਾ ਸੀ। ਅਕਬਰ ਦਾ ਰਾਜ 1556 ਤੋਂ ਲੈ ਕੇ 1605 ਤੱਕ ਚੱਲਿਆ। ਅਕਬਰ ਧਰਮ ਨਿਰਪੱਖ ਅਤੇ ਸਭ ਧਰਮਾਂ ਨਾਲ ਬਰਾਬਰੀ ਦਾ ਸਤਿਕਾਰ ਕਰਨ ਵਾਲਾ ਵਿਅਕਤੀ ਸੀ। ਅਕਬਰ ਨੇ ਦੀਨ ਇਲਾਹੀ ਨਾਮ ਦਾ ਇੱਕ ਧਰਮ ਚਲਾਇਆ, ਜਿਸ ਦਾ ਅਰਥ ਹੈ ਸਭ ਧਰਮਾਂ ਨੂੰ ਇਕੱਠੇ ਕਰਨਾ। ਅਕਬਰ ਸਿੱਖ ਗੁਰੂਆਂ ਨਾਲ ਵੀ ਬਹੁਤ ਅਦਬ ਅਤੇ ਪਿਆਰ ਨਾਲ ਮਿਲਦਾ ਸੀ। ਤਾਂ ਅਗਲਾ ਪੁਆਇੰਟ ਹੈ ਗੁਰੂ ਰਾਮਦਾਸ ਜੀ ਅਤੇ ਮੁਗਲ ਦਰਬਾਰ ਬਾਰੇ। ਗੁਰੂ ਰਾਮਦਾਸ ਜੀ ਜੋ ਕਿ ਸਿੱਖਾਂ ਦੇ ਚੌਥੇ ਗੁਰੂ ਰਹੇ ਹਨ। ਜਦੋਂ ਅਕਬਰ ਨੇ ਲਾਹੌਰ ਆ ਕੇ ਪੰਜਾਬੀ ਲੋਕਾਂ ਤੋਂ ਜ਼ਮੀਨ ਟੈਕਸ ਘਟਾਏ ਤਾਂ ਸਿੱਖਾਂ ਨੂੰ ਵੀ ਇਸ ਦਾ ਕਾਫੀ ਲਾਭ ਮਿਲਿਆ। ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਗੁਰਮਤੀ ਅਤੇ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਅਕਬਰ ਨੇ ਲੰਗਰ ਲਈ ਹਰ ਕਿਸਮ ਦੇ ਟੈਕਸ ਮਾਫ ਕਰ ਦਿੱਤੇ। ਅਕਬਰ ਸ੍ਰੀ ਗੁਰੂ ਅਮਰਦਾਸ ਜੀ, ਜੋ ਕਿ ਸਿੱਖਾਂ ਦੇ ਤੀਜੇ ਗੁਰੂ ਹਨ, ਉਹਨਾਂ ਕੋਲ ਮਿਲਣ ਆਇਆ ਸੀ ਅਤੇ ਉਸਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਬਹੁਤ ਇੱਜ਼ਤ ਦਿੱਤੀ ਸੀ।
ਤਾਂ ਨੈਕਸਟ ਹੈਡਿੰਗ ਹੈ ਅੰਮ੍ਰਿਤਸਰ ਦੀ ਨੀਂਹ ਪੱਥਰ। ਸ਼੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਵਿੱਚ ਅਕਬਰ ਨੇ ਅੰਮ੍ਰਿਤਸਰ ਦੀ ਜ਼ਮੀਨ ਦਾਨ ਵਜੋਂ ਦਿੱਤੀ, ਜਿੱਥੇ ਬਾਅਦ ਵਿੱਚ ਹਰਿਮੰਦਰ ਸਾਹਿਬ ਭਾਵ ਸ਼੍ਰੀ ਦਰਬਾਰ ਸਾਹਿਬ ਬਣਿਆ। ਇਹ ਗੁਰੂ ਸਾਹਿਬ ਅਤੇ ਅਕਬਰ ਦੇ ਚੰਗੇ ਸੰਬੰਧਾਂ ਦਾ ਸਭ ਤੋਂ ਵੱਡਾ ਸਬੂਤ ਹੈ। ਨੈਕਸਟ ਹੈ ਅਕਬਰ ਦੀ ਨੀਤੀਆਂ। ਉਸਨੇ ਜਜ਼ੀਆ ਟੈਕਸ ਖਤਮ ਕਰ ਦਿੱਤਾ। ਜਜ਼ੀਆ ਟੈਕਸ ਭਾਵ ਕਿ ਗੈਰ ਮੁਸਲਮਾਨਾਂ ਤੇ ਲੱਗਣ ਵਾਲਾ ਟੈਕਸ। ਨੈਕਸਟ ਹੈ ਹਿੰਦੂ, ਸਿੱਖ, ਜੈਨ, ਈਸਾਈ ਆਦਿ ਸਭ ਨੂੰ ਬਰਾਬਰ ਦਾ ਇਹਨਾਂ ਨੇ ਹੱਕ ਦਿੱਤਾ। ਸਿੱਖ ਧਰਮ ਨੂੰ ਉਸਦੇ ਸਮੇਂ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਸੀ, ਬਲਕਿ ਗੁਰੂ ਸਾਹਿਬਾਨਾਂ ਨੂੰ ਇੱਜ਼ਤ ਮਿਲਦੀ ਸੀ। ਤਾਂ ਨੈਕਸਟ ਗੱਲ ਕਰਦੇ ਹਾਂ ਗੁਰੂ ਜੀ ਦੇ ਸਮੇਂ ਇਹਨਾਂ ਦੀ ਸੰਗਤ ਵਿੱਚ ਸਭ ਤੋਂ ਮਹੱਤਵਪੂਰਨ ਵਿਅਕਤੀਆਂ ਬਾਰੇ, ਜਿਸ ਵਿੱਚ ਕੁੱਲ ਤਿੰਨ ਵਿਅਕਤੀ ਸਭ ਤੋਂ ਮਹੱਤਵਪੂਰਨ ਰਹੇ ਹਨ। ਪਹਿਲੇ ਨੇ ਭਾਈ ਬੁੱਢਾ ਜੀ, ਸੈਕੰਡ ਭਾਈ ਸਲੋਖਾ ਜੀ, ਤੀਜੇ ਨੇ ਭਾਈ ਪਾਰੋ ਜੀ। ਭਾਈ ਬੁੱਢਾ ਜੀ ਜੋ ਕਿ ਸਿੱਖ ਧਰਮ ਦੇ ਇੱਕ ਸਭ ਤੋਂ ਬਜ਼ੁਰਗ ਸੇਵਕ ਰਹੇ ਹਨ ਅਤੇ ਭਾਈ ਸਲੋਖਾ ਜੀ ਜੋ ਕਿ ਨਿਮਰ ਸੇਵਕ ਅਤੇ ਅੰਮ੍ਰਿਤਸਰ ਦੇ ਨਿਰਮਾਣ ਕਾਰਜ ਵਿੱਚ ਇਹਨਾਂ ਨੇ ਕਾਫੀ ਸਹਾਇਤਾ ਕੀਤੀ ਹੈ। ਅਗਲੇ ਨੇ ਭਾਈ ਪਾਰੋ ਜੀ ਜੋ ਕਿ ਸ੍ਰੀ ਗੁਰੂ ਰਾਮਦਾਸ ਸਭ ਤੋਂ ਨੇੜਲੇ ਸੇਵਾਦਾਰ ਅਤੇ ਸੰਗਤ ਇਕੱਠੇ ਕਰਨ ਵਿੱਚ ਇਹਨਾਂ ਦਾ ਕਾਫੀ ਮਹੱਤਵਪੂਰਨ ਯੋਗਦਾਨ ਰਿਹਾ ਹੈ। ਹੁਣ ਗੱਲ ਕਰਦੇ ਹਾਂ ਮਹੱਤਵਪੂਰਨ MCQ ਦੇ ਬਾਰੇ। ਤਾਂ ਸਭ ਤੋਂ ਪਹਿਲਾਂ MCQ ਹੈ, ਸ੍ਰੀ ਗੁਰੂ ਰਾਮਦਾਸ ਜਨਮ ਕਿੱਥੇ ਹੋਇਆ? ਆਪਸ਼ਨ ਨੇ ਗੋਇੰਦਵਾਲ, ਕਰਤਾਰਪੁਰ, ਚੂਨਾ ਮੰਡੀ, ਲਾਹੌਰ ਜਾਂ ਫਿਰ ਅੰਮ੍ਰਿਤਸਰ ਵਿਖੇ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਚੂਨਾ ਮੰਡੀ, ਲਾਹੌਰ। ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ 24 ਸਤੰਬਰ 1534 ਨੂੰ ਲਾਹੌਰ ਦੇ ਚੂਨਾ ਮੰਡੀ ਵਿੱਚ ਹੋਇਆ। ਜਨਮ ਸਮੇਂ ਇਹਨਾਂ ਦਾ ਨਾਮ ਭਾਈ ਜੇਠਾ ਜੀ ਸੀ। ਬਾਅਦ ਵਿੱਚ ਉਹ ਸ੍ਰੀ ਗੁਰੂ ਅਮਰਦਾਸ ਜੀ ਦੇ ਜਵਾਈ ਬਣੇ ਅਤੇ ਉਹਨਾਂ ਨੇ ਇਹਨਾਂ ਨੂੰ ਗੁਰਤਾ ਗੱਦੀ ਦਿੱਤੀ। ਉਹ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਨਾਲ ਪ੍ਰਸਿੱਧ ਹੋਏ ਅਤੇ ਸਿੱਖਾਂ ਦੇ ਚੌਥੇ ਗੁਰੂ ਬਣੇ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦੇ ਬਚਪਨ ਦਾ ਕੀ ਨਾਮ ਸੀ? ਆਪਸ਼ਨ ਨੇ ਭਾਈ ਲਹਿਣਾ ਜੀ, ਭਾਈ ਜੇਠਾ ਜੀ, ਭਾਈ ਅਮਰੋ ਜਾਂ ਫਿਰ ਭਾਈ ਮੋਹਰੀ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਭਾਈ ਜੇਠਾ ਜੀ। ਸ੍ਰੀ ਗੁਰੂ ਰਾਮਦਾਸ ਜੀ ਦਾ ਅਸਲ ਨਾਮ ਭਾਈ ਜੇਠਾ ਜੀ ਸੀ। ਉਹਨਾਂ ਨੂੰ ਇਹ ਨਾਮ ਇਸ ਲਈ ਮਿਲਿਆ ਕਿਉਂਕਿ ਉਹ ਆਪਣੇ ਪਰਿਵਾਰ 'ਚ ਸਭ ਤੋਂ ਵੱਡੇ ਪੁੱਤਰ ਸਨ। ਜਦੋਂ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਗੁਰਤਾ ਗੱਦੀ ਸੌਂਪੀ ਤਾਂ ਉਹ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਵਜੋਂ ਪ੍ਰਸਿੱਧ ਹੋਏ। ਤਾਂ ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦੀ ਵਿਆਹੁਤਾ ਭਾਵ ਪਤਨੀ ਦਾ ਕੀ ਨਾਮ ਸੀ? ਬੀਬੀ ਭਾਨੀ ਜੀ, ਬੀਬੀ ਅਮਰੋ ਜੀ, ਬੀਬੀ ਨਾਨਕੀ ਜਾਂ ਫਿਰ ਬੀਬੀ ਰਾਮੋ ਜੀ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਏ, ਬੀਬੀ ਭਾਨੀ ਜੀ। ਸ੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਹੋਇਆ, ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੀ ਧੀ ਸਨ। ਇਹ ਸੰਬੰਧ ਸਿੱਖ ਪਰੰਪਰਾ ਵਿੱਚ ਸਭ ਤੋਂ ਮਹੱਤਵਪੂਰਨ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਲ ਗੁਰੂ ਘਰ ਦੀ ਲੜੀ ਅੱਗੇ ਵਧੀ। ਬੀਬੀ ਭਾਨੀ ਜੀ ਦੀ ਮਹਾਨਤਾ ਇਹ ਸੀ ਕਿ ਉਹ ਗੁਰਬਾਣੀ ਪ੍ਰਤੀ ਬਹੁਤ ਸਮਰਪਿਤ ਸਨ ਅਤੇ ਉਹਨਾਂ ਨੇ ਗੁਰਦੁਆਰੇ ਸੇਵਾ ਵਿੱਚ ਵੱਡਾ ਯੋਗਦਾਨ ਪਾਇਆ।
ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹੜੇ ਸ਼ਹਿਰ ਦੀ ਸਥਾਪਨਾ ਨੀਂਹ ਪੱਥਰ ਰੱਖੀ? ਆਪਸ਼ਨ ਨੇ ਕਰਤਾਰਪੁਰ, ਗੋਇੰਦਵਾਲ, ਅੰਮ੍ਰਿਤਸਰ ਜਾਂ ਫਿਰ ਅਨੰਦਪੁਰ ਸਾਹਿਬ। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਅੰਮ੍ਰਿਤਸਰ। ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ। ਇਹ ਸ਼ਹਿਰ ਨੂੰ ਸ਼ੁਰੂ ਵਿੱਚ ਗੁਰੂ ਕੀ ਚੱਕ ਕਿਹਾ ਜਾਂਦਾ ਸੀ। ਬਾਅਦ ਵਿੱਚ ਇੱਥੇ ਸ੍ਰੀ ਹਰਿਮੰਦਰ ਸਾਹਿਬ ਬਣਿਆ, ਜੋ ਕਿ ਸਿੱਖ ਧਰਮ ਦਾ ਇੱਕ ਕੇਂਦਰ ਹੈ। ਅੰਮ੍ਰਿਤਸਰ ਸ੍ਰੀ ਗੁਰੂ ਗੁਰੂ ਸਾਹਿਬਾਂ ਦੀਆਂ ਆਤਮਿਕ ਅਤੇ ਧਾਰਮਿਕ ਗਤੀਵਿਧੀਆਂ ਦਾ ਮੁੱਖ ਕੇਂਦਰ ਬਣ ਗਿਆ। ਅਗਲਾ ਪ੍ਰਸ਼ਨ ਹੈ, ਗੁਰੂ ਰਾਮਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਰਚੇ? ਆਪਸ਼ਨ ਨੇ 638, 586, 712 ਜਾਂ ਫਿਰ 430। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਏ, 638। ਸ਼੍ਰੀ ਗੁਰੂ ਰਾਮਦਾਸ ਜੀ ਨੇ 638 ਬਾਣੀਆਂ ਭਾਵ ਸ਼ਬਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਚੀਆਂ ਹਨ। ਇਹ ਬਾਣੀਆਂ ਵੱਖ-ਵੱਖ ਰਾਗਾਂ ਵਿੱਚ ਹਨ ਅਤੇ ਵਿਆਹ ਦੇ ਸਮੇਂ ਗਾਈਆਂ ਜਾਣ ਵਾਲੀ ਲਾਵਾਂ ਵੀ ਗੁਰੂ ਰਾਮਦਾਸ ਜੀ ਵੱਲੋਂ ਰਚੀਆਂ ਗਈਆਂ ਹਨ। ਉਹਨਾਂ ਦੀ ਬਾਣੀ ਪਿਆਰ, ਨਿਮਰਤਾ, ਸੇਵਾ ਅਤੇ ਪ੍ਰਭੂ ਭਗਤੀ ਬਾਰੇ ਹੈ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੀ ਗੁਰਗੱਦੀ ਕਿਹੜੇ ਸਾਲ ਵਿੱਚ ਹੋਈ ਸੀ? ਆਪਸ਼ਨ ਨੇ 1552, 1574, 1581 ਜਾਂ ਫਿਰ 1604। ਇਸ ਦਾ ਉੱਤਰ ਆਪਸ਼ਨ ਨੰਬਰ ਬੀ, 1574। ਸ਼੍ਰੀ ਗੁਰੂ ਰਾਮਦਾਸ ਜੀ ਨੂੰ 1574 ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਨੇ ਗੁਰਗੱਦੀ ਸੌਂਪੀ। ਇਹ ਗੁਰਗੱਦੀ ਸਮਾਗਮ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ। ਗੁਰੂ ਰਾਮਦਾਸ ਜੀ ਨੇ ਆਪਣੀ ਜ਼ਿੰਦਗੀ ਗੁਰਮਤਿ ਪ੍ਰਚਾਰ, ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਅਤੇ ਗੁਰਬਾਣੀ ਰਚਨਾ ਵਿੱਚ ਸਮਰਪਿਤ ਕੀਤੀ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੇ ਬਾਅਦ ਗੁਰਗੱਦੀ ਕਿਹੜੇ ਗੁਰੂ ਨੂੰ ਮਿਲੀ? ਆਪਸ਼ਨ ਨੇ ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ ਜਾਂ ਫਿਰ ਗੁਰੂ ਤੇਗ ਬਹਾਦਰ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਸ਼੍ਰੀ ਗੁਰੂ ਅਰਜਨ ਦੇਵ ਜੀ। ਗੁਰੂ ਰਾਮਦਾਸ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੂੰ ਇਹਨਾਂ ਨੇ ਗੁਰਗੱਦੀ ਸੌਂਪੀ। ਗੁਰੂ ਅਰਜਨ ਦੇਵ ਜੀ ਨੇ ਬਾਅਦ ਵਿੱਚ ਆਦਿ ਗ੍ਰੰਥ ਦੀ ਸਿਰਜਣਾ ਕੀਤੀ ਅਤੇ ਹਰਿਮੰਦਰ ਸਾਹਿਬ ਦਾ ਨਿਰਮਾਣ ਕੀਤਾ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੇ ਕਿੰਨੇ ਪੁੱਤਰ ਸਨ? ਆਪਸ਼ਨ ਨੇ 2, 3, 4 ਜਾਂ ਫਿਰ 5। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਤਿੰਨ ਪੁੱਤਰ। ਸ਼੍ਰੀ ਗੁਰੂ ਰਾਮਦਾਸ ਟੋਟਲ ਤਿੰਨ ਪੁੱਤਰ ਰਹੇ ਹਨ, ਜਿਨ੍ਹਾਂ ਦੇ ਨਾਮ ਨੇ ਭਾਈ ਪ੍ਰਿਥਵੀ ਚੰਦ, ਭਾਈ ਮਹਾਦੇਵ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਵੱਲੋਂ ਸਥਾਪਿਤ ਕੀਤੇ ਸ਼ਹਿਰ ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਸੀ? ਆਪਸ਼ਨ ਹੈ ਰਾਮਦਾਸਪੁਰ, ਗੁਰੂ ਕਾ ਚੱਕ, ਚੱਕ ਨਗਰੀ ਜਾਂ ਫਿਰ ਹਰਿਮੰਦਰਪੁਰ। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਏ, ਰਾਮਦਾਸਪੁਰ। ਸ਼੍ਰੀ ਗੁਰੂ ਰਾਮਦਾਸ ਜੀ ਨੇ ਜਦੋਂ ਸ਼ਹਿਰ ਦੀ ਨੀਂਹ ਰੱਖੀ ਸੀ, ਉਸ ਵੇਲੇ ਇਸ ਦਾ ਨਾਮ ਰਾਮਦਾਸਪੁਰ ਰੱਖਿਆ ਗਿਆ ਸੀ। ਬਾਅਦ ਵਿੱਚ ਇਹ ਸ਼ਹਿਰ ਅੰਮ੍ਰਿਤਸਰ ਦੇ ਨਾਮ ਨਾਲ ਪ੍ਰਸਿੱਧ ਹੋਇਆ, ਕਿਉਂਕਿ ਇੱਥੇ ਅੰਮ੍ਰਿਤ ਸਰੋਵਰ ਖੋਦਿਆ ਗਿਆ ਸੀ। ਅੱਜ ਇਹ ਸਿੱਖ ਧਰਮ ਦਾ ਸਭ ਤੋਂ ਵੱਡਾ ਮਹੱਤਵਪੂਰਨ ਧਾਰਮਿਕ ਕੇਂਦਰ ਹੈ।
ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹੜੇ ਪੁੱਤਰ ਨੂੰ ਗੁਰਗੱਦੀ ਸੌਂਪੀ? ਆਪਸ਼ਨ ਨੇ ਭਾਈ ਪ੍ਰਿਥਵੀ ਚੰਦ, ਭਾਈ ਮਹਾਦੇਵ, ਗੁਰੂ ਅਰਜਨ ਦੇਵ ਜੀ ਜਾਂ ਫਿਰ ਭਾਈ ਮੋਹਰੀ ਜੀ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਸ੍ਰੀ ਗੁਰੂ ਅਰਜਨ ਦੇਵ ਜੀ। ਸ੍ਰੀ ਗੁਰੂ ਰਾਮਦਾਸ ਜੀ ਦੇ ਕੁੱਲ ਤਿੰਨ ਪੁੱਤਰ ਰਹੇ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਛੋਟੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਪ੍ਰਾਪਤ ਹੋਈ। ਭਾਈ ਪ੍ਰਿਥਵੀ ਚੰਦ ਗੁਰਗੱਦੀ ਨਹੀਂ ਲੈ ਸਕੇ ਕਿਉਂਕਿ ਉਹਨਾਂ ਦਾ ਸੁਭਾਅ ਸਵਾਰਥੀ ਸੀ। ਗੁਰੂ ਰਾਮਦਾਸ ਜੀ ਨੇ ਗੁਰਗੱਦੀ ਉਸ ਪੁੱਤਰ ਨੂੰ ਦਿੱਤੀ ਜੋ ਨਿਮਰਤਾ, ਸੇਵਾ ਅਤੇ ਭਗਤੀ ਦੀ ਮੂਰਤ ਸੀ ਅਤੇ ਉਹ ਸਨ ਸ੍ਰੀ ਗੁਰੂ ਅਰਜਨ ਦੇਵ ਜੀ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਕਿਹੜਾ ਮੁਗਲ ਬਾਦਸ਼ਾਹ ਰਾਜ ਕਰ ਰਿਹਾ ਸੀ? ਆਪਸ਼ਨ ਹੈ ਬਾਬਰ, ਹੁਮਾਯੂੰ, ਅਕਬਰ ਜਾਂ ਫਿਰ ਜਹਾਂਗੀਰ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਅਕਬਰ। ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਮੁਗਲ ਸਿੰਘਾਸਨ ਤੇ ਅਕਬਰ ਰਾਜ ਕਰ ਰਿਹਾ ਸੀ। ਅਕਬਰ ਧਰਮ ਨਿਰਪੱਖ ਸੁਭਾਅ ਵਾਲਾ ਵਿਅਕਤੀ ਸੀ ਅਤੇ ਸਿੱਖ ਗੁਰੂ ਨਾਲ ਉਸਦੇ ਕਾਫੀ ਚੰਗੇ ਸੰਬੰਧ ਸਨ। ਉਸਨੇ ਲੰਗਰ ਲਈ ਲੰਗਰ ਲਗਾਉਣ ਵਾਲੇ ਟੈਕਸ ਮਾਫ ਕਰ ਦਿੱਤੇ ਅਤੇ ਅੰਮ੍ਰਿਤਸਰ ਵਾਸਤੇ ਜ਼ਮੀਨ ਦਾਨ ਵਜੋਂ ਦਿੱਤੀ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਰਚੀਆਂ ਲਾਵਾਂ ਬਾਣੀ ਕਿਹੜੇ ਰਾਗ ਵਿੱਚ ਦਰਜ ਹੈ? ਆਪਸ਼ਨ ਏ ਰਾਗ ਆਸਾ, ਰਾਗ ਗੁਜਰੀ, ਰਾਗ ਸੂਹੀ ਜਾਂ ਫਿਰ ਰਾਗ ਸੋਰਠ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਰਾਗ ਸੂਹੀ। ਸ੍ਰੀ ਗੁਰੂ ਰਾਮਦਾਸ ਜੀ ਦੀ ਰਚੀ ਹੋਈਆਂ ਚਾਰ ਲਾਵਾਂ ਸਿੱਖ ਵਿਆਹ ਸਮਾਗਮ ਆਨੰਦ ਕਾਰਜ ਦੌਰਾਨ ਗਾਈਆਂ ਜਾਂਦੀਆਂ ਸਨ। ਇਹ ਬਾਣੀ ਰਾਗ ਸੂਹੀ ਵਿੱਚ ਦਰਜ ਹੈ। ਲਾਵਾਂ ਵਿਆਹ ਦੇ ਚਾਰ ਫੇਰਿਆਂ ਵਿੱਚ ਗਾਈਆਂ ਜਾਂਦੀਆਂ ਹਨ, ਜੋ ਆਤਮਿਕ ਮਿਲਾਪ ਅਤੇ ਪ੍ਰਭੂ ਪ੍ਰੇਮ ਦਾ ਪ੍ਰਤੀਕ ਹਨ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਸਮਾਗਮ ਕਿੱਥੇ ਹੋਇਆ? ਆਪਸ਼ਨ ਹੈ ਅੰਮ੍ਰਿਤਸਰ, ਗੋਇੰਦਵਾਲ, ਲਾਹੌਰ ਜਾਂ ਫਿਰ ਕਰਤਾਰਪੁਰ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਗੋਇੰਦਵਾਲ। ਸ੍ਰੀ ਗੁਰੂ ਰਾਮਦਾਸ ਜੀ ਨੂੰ 1574 ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਗੁਰਗੱਦੀ ਸੌਂਪੀ ਸੀ। ਇਹ ਸਮਾਗਮ ਬਹੁਤ ਹੀ ਵਿਸ਼ਾਲ ਸੀ, ਜਿਸ ਵਿੱਚ ਸੰਗਤ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਚੌਥੇ ਨਾਨਕ ਵਜੋਂ ਸਵੀਕਾਰਿਆ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦਾ ਬਚਪਨ ਕਿਹੜੇ ਸ਼ਹਿਰ ਵਿੱਚ ਬੀਤਿਆ ਸੀ? ਆਪਸ਼ਨ ਨੇ ਲਾਹੌਰ, ਗੋਇੰਦਵਾਲ, ਅੰਮ੍ਰਿਤਸਰ ਜਾਂ ਫਿਰ ਜਲੰਧਰ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਗੋਇੰਦਵਾਲ। ਗੁਰੂ ਰਾਮਦਾਸ ਜੀ ਦਾ ਜਨਮ ਤਾਂ ਲਾਹੌਰ ਦੀ ਚੂਨਾ ਮੰਡੀ ਵਿੱਚ ਹੋਇਆ ਸੀ, ਪਰ ਬਚਪਨ ਵਿੱਚ ਹੀ ਮਾਤਾ ਪਿਤਾ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹ ਗੋਇੰਦਵਾਲ ਆ ਗਏ। ਇੱਥੇ ਉਹ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਜੁੜ ਗਏ। ਗੋਇੰਦਵਾਲ ਹੀ ਉਹਨਾਂ ਦੇ ਜੀਵਨ ਦਾ ਮੁੱਖ ਕੇਂਦਰ ਬਣ ਗਿਆ।
ਅਗਲਾ ਪ੍ਰਸ਼ਨ ਹੈ, ਗੁਰੂ ਰਾਮਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਗੁਰਬਾਣੀ ਰਚੀ ਹੈ? ਆਪਸ਼ਨ ਨੇ 19, 22, 24 ਜਾਂ ਫਿਰ 26 ਰਾਗ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, 22 ਰਾਗ। ਸ਼੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 22 ਰਾਗਾਂ ਵਿੱਚ ਦਰਜ ਹੈ। ਉਹਨਾਂ ਦੇ ਸ਼ਬਦ ਨਿਮਰਤਾ, ਸੇਵਾ, ਗੁਰੂ ਭਗਤੀ ਅਤੇ ਵਿਆਹ ਸੰਸਕਾਰ ਬਾਰੇ ਡੂੰਘੀਆਂ ਸਿੱਖਿਆਵਾਂ ਦਿੰਦੇ ਹਨ। ਇਹ ਬਾਣੀ ਸਿੱਖ ਧਰਮ ਦੀ ਆਤਮਿਕ ਜੀਵਨ ਰਹਿਨੁਮਾ ਹੈ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੀ ਉਮਰ ਕਿੰਨੀ ਸੀ ਜਦੋਂ ਉਹ ਜੋਤੀ ਜੋਤ ਸਮਾਏ? ਆਪਸ਼ਨ ਨੇ 47 ਸਾਲ, 49 ਸਾਲ, 52 ਸਾਲ ਜਾਂ ਫਿਰ 55 ਸਾਲ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, 49 ਸਾਲ। ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ 1534 ਵਿੱਚ ਹੋਇਆ ਅਤੇ ਉਹ 1581 ਵਿੱਚ ਜੋਤੀ ਜੋਤ ਸਮਾ ਗਏ। ਇਸ ਤਰ੍ਹਾਂ ਉਹਨਾਂ ਦੀ ਉਮਰ 49 ਸਾਲ ਦੀ ਸੀ। ਆਪਣੇ ਛੋਟੇ ਜੀਵਨ ਵਿੱਚ ਹੀ ਉਹਨਾਂ ਨੇ ਸਿੱਖ ਧਰਮ ਲਈ ਬੇਹੱਦ ਮਹੱਤਵਪੂਰਨ ਯੋਗਦਾਨ ਦਿੱਤਾ, ਜਿਵੇਂ ਕਿ ਅੰਮ੍ਰਿਤਸਰ ਦੀ ਸਥਾਪਨਾ, ਗੁਰਬਾਣੀ ਰਚਨਾ ਅਤੇ ਆਨੰਦ ਕਾਰਜ ਵਿੱਚ ਲਾਵਾਂ ਦੀ ਬਖਸ਼ਿਸ਼। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਦਾ ਕੀ ਨਾਮ ਸੀ? ਆਪਸ਼ਨ ਨੇ ਭਾਈ ਹਰਦਿਆਲ ਜੀ, ਭਾਈ ਹਰੀਦਾਸ ਜੀ, ਭਾਈ ਤੇਗਾ ਜੀ ਜਾਂ ਫਿਰ ਭਾਈ ਲਖਮੀ ਦਾਸ ਜੀ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਭਾਈ ਹਰੀਦਾਸ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਨਾਮ ਭਾਈ ਹਰੀਦਾਸ ਜੀ ਸੀ ਅਤੇ ਮਾਤਾ ਦਾ ਨਾਮ ਮਾਤਾ ਅਨੂਪ ਦੇਵੀ ਜੀ ਸੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਬਚਪਨ ਵਿੱਚ ਹੀ ਮਾਤਾ ਪਿਤਾ ਦੇ ਅਕਾਲ ਚਲਾਣਾ ਹੋ ਗਿਆ ਸੀ, ਜਿਸ ਕਾਰਨ ਉਹ ਗੋਇੰਦਵਾਲ ਵਿੱਚ ਆਪਣੇ ਨਾਨੀ ਦੇ ਕੋਲੇ ਪਲੇ ਬੜੇ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਆਪਸ਼ਨ ਨੇ ਮਾਤਾ ਖੀਵੀ ਜੀ, ਮਾਤਾ ਅਨੂਪ ਦੇਵੀ ਜੀ, ਮਾਤਾ ਭਾਨੀ ਜੀ ਜਾਂ ਫਿਰ ਮਾਤਾ ਨਾਨਕੀ ਜੀ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਮਾਤਾ ਅਨੂਪ ਦੇਵੀ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੀ ਮਾਤਾ ਦਾ ਨਾਮ ਮਾਤਾ ਅਨੂਪ ਦੇਵੀ ਜੀ ਸੀ। ਉਹ ਇੱਕ ਧਾਰਮਿਕ ਇਸਤਰੀ ਸਨ। ਗੁਰੂ ਰਾਮਦਾਸ ਜੀ ਦੇ ਬਚਪਨ ਵਿੱਚ ਹੀ ਮਾਤਾ ਪਿਤਾ ਜੀ ਦਾ ਅਕਾਲ ਚਲਾਣਾ ਹੋ ਗਿਆ ਸੀ। ਇਸ ਕਰਕੇ ਉਹਨਾਂ ਦਾ ਬਚਪਨ ਗੋਇੰਦਵਾਲ ਵਿੱਚ ਬੀਬੀ ਜੀ ਦੇ ਘਰ ਪਰਿਵਾਰ ਕੋਲੋਂ ਬੀਤਿਆ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦਾ ਵਿਆਹ ਕਿੱਥੇ ਹੋਇਆ ਸੀ? ਆਪਸ਼ਨ ਨੇ ਗੋਇੰਦਵਾਲ, ਅੰਮ੍ਰਿਤਸਰ, ਲਾਹੌਰ ਜਾਂ ਫਿਰ ਕਰਤਾਰਪੁਰ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ, ਗੋਇੰਦਵਾਲ। ਸ਼੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਗੋਇੰਦਵਾਲ ਵਿਖੇ ਹੋਇਆ। ਬੀਬੀ ਭਾਨੀ ਜੀ ਸ਼੍ਰੀ ਗੁਰੂ ਅਮਰਦਾਸ ਜੀ ਦੇ ਧੀ ਸਨ। ਇਸ ਵਿਆਹ ਨਾਲ ਸ਼੍ਰੀ ਗੁਰੂ ਰਾਮਦਾਸ ਜੀ ਦਾ ਸਿੱਧਾ ਸੰਬੰਧ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਰਿਵਾਰ ਨਾਲ ਬਣ ਗਿਆ, ਜਿਸ ਨੇ ਬਾਅਦ ਵਿੱਚ ਗੁਰਗੱਦੀ ਦੇ ਪ੍ਰਾਪਤ ਹੋਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਕਿਹੜੇ ਰਿਸ਼ਤੇ ਵਿੱਚ ਧੀ ਨਾਲ ਵਿਆਹ ਕੀਤਾ ਸੀ? ਆਪਸ਼ਨ ਨੇ ਭਾਂਜੀ, ਧੀ, ਭਤੀਜੀ ਜਾਂ ਫਿਰ ਪੋਤੀ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਧੀ। ਸ੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਬੀਬੀ ਭਾਨੀ ਜੀ ਨਾਲ ਹੋਇਆ, ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੀ ਧੀ ਸਨ। ਇਹ ਵਿਆਹ ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਇਸ ਨਾਲ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਪਰਿਵਾਰ ਦਾ ਹਿੱਸਾ ਬਣ ਗਏ ਅਤੇ ਬਾਅਦ ਵਿੱਚ ਗੁਰਗੱਦੀ ਸੰਭਾਲੀ। ਅਗਲਾ ਪ੍ਰਸ਼ਨ ਹੈ, ਸਿੱਖ ਵਿਆਹ ਆਨੰਦ ਕਾਰਜ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੀ ਰਚੀਆਂ ਕਿੰਨੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਹਨ? ਆਪਸ਼ਨ ਨੇ 3, 4, 5 ਜਾਂ ਫਿਰ 7। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, 4 ਲਾਵਾਂ। ਸਿੱਖ ਧਰਮ ਦੇ ਵਿਆਹ ਸਮਾਗਮ ਭਾਵ ਆਨੰਦ ਕਾਰਜ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਕੁੱਲ 4 ਲਾਵਾਂ ਪੜ੍ਹੀਆਂ ਜਾਂਦੀਆਂ ਹਨ। ਇਹ ਲਾਵਾਂ ਸਿਰਫ ਵਿਆਹ ਦੇ ਸੰਸਕਾਰਕ ਪੱਖ ਨੂੰ ਹੀ ਨਹੀਂ, ਸਗੋਂ ਆਤਮਾ ਅਤੇ ਪਰਮਾਤਮਾ ਦੇ ਮਿਲਾਪ ਦਾ ਪ੍ਰਤੀਕ ਵੀ ਹਨ। ਹਰ ਲਾਂਵ ਇੱਕ ਆਤਮਿਕ ਪੜਾਅ ਨੂੰ ਦਰਸਾਉਂਦੀ ਹੈ, ਜਿਵੇਂ ਨਾਮ ਸਿਮਰਨ, ਰੱਬ ਨਾਲ ਪ੍ਰੇਮ, ਆਤਮਿਕ ਲਾਲਸਾ ਅਤੇ ਆਖਰਕਾਰ ਮਿਲਾਪ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦਾ ਅਸਲੀ ਨਾਮ ਕੀ ਸੀ? ਆਪਸ਼ਨ ਨੇ ਭਾਈ ਲਹਿਣਾ ਜੀ, ਭਾਈ ਜੇਠਾ ਜੀ, ਭਾਈ ਭੱਲਾ ਜੀ ਜਾਂ ਫਿਰ ਭਾਈ ਪ੍ਰਿਥਵੀ ਚੰਦ ਜੀ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਭਾਈ ਜੇਠਾ ਜੀ। ਸ੍ਰੀ ਗੁਰੂ ਰਾਮਦਾਸ ਜੀ ਦਾ ਅਸਲੀ ਨਾਮ ਭਾਈ ਜੇਠਾ ਜੀ ਸੀ। ਜੇਠਾ ਇਸ ਲਈ ਕਿਹਾ ਜਾਂਦਾ ਸੀ ਕਿ ਕਿਉਂਕਿ ਉਹ ਆਪਣੇ ਮਾਤਾ-ਪਿਤਾ ਦੇ ਸਭ ਤੋਂ ਵੱਡੇ ਪੁੱਤਰ ਸਨ। ਸ੍ਰੀ ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਨਿਮਰਤਾ, ਸੇਵਾ ਭਾਵਨਾ ਅਤੇ ਗੁਰਬਾਣੀ ਪ੍ਰੇਮ ਦੇ ਕਾਰਨ ਉਹਨਾਂ ਨੂੰ ਗੁਰਗੱਦੀ ਸੌਂਪੀ। ਅਗਲਾ ਪ੍ਰਸ਼ਨ ਹੈ, ਮੁਗਲ ਬਾਦਸ਼ਾਹ ਅਕਬਰ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਿਹੜੀ ਰਿਆਇਤ ਦਿੱਤੀ ਸੀ? ਆਪਸ਼ਨ ਹੈ ਲਾਹੌਰ ਵਿੱਚ ਜ਼ਮੀਨ, ਅੰਮ੍ਰਿਤਸਰ ਵਿੱਚ ਜ਼ਮੀਨ, ਦਿੱਲੀ ਵਿੱਚ ਜ਼ਮੀਨ ਜਾਂ ਫਿਰ ਗੋਇੰਦਵਾਲ ਵਿੱਚ ਜ਼ਮੀਨ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਅੰਮ੍ਰਿਤਸਰ ਵਿੱਚ ਜ਼ਮੀਨ। ਅਕਬਰ ਨੇ ਸ੍ਰੀ ਗੁਰੂ ਅਮਰਦਾਸ ਜੀ ਅਤੇ ਫਿਰ ਸ੍ਰੀ ਗੁਰੂ ਰਾਮਦਾਸ ਜੀ ਨੂੰ ਬਹੁਤ ਸਤਿਕਾਰ ਦਿੱਤਾ। ਉਸ ਨੇ ਅੰਮ੍ਰਿਤਸਰ ਵਿੱਚ ਕੁਝ ਜ਼ਮੀਨ ਦੀ ਦਾਤ ਕੀਤੀ ਸੀ, ਜਿੱਥੇ ਬਾਅਦ ਵਿੱਚ ਗੁਰੂ ਰਾਮਦਾਸ ਜੀ ਨੇ ਹਰਿਮੰਦਰ ਸਾਹਿਬ ਭਾਵ ਸਵਰਨ ਮੰਦਰ ਦੀ ਨੀਂਹ ਰੱਖੀ। ਇਸ ਨਾਲ ਅੰਮ੍ਰਿਤਸਰ ਸਿੱਖ ਧਰਮ ਦਾ ਸਭ ਤੋਂ ਮੁੱਖ ਕੇਂਦਰ ਬਣ ਗਿਆ। ਤਾਂ ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਮੁਗਲ ਬਾਦਸ਼ਾਹ ਅਕਬਰ ਨੇ ਕਿਹੜੀ ਨੀਤੀ ਅਪਣਾਈ ਸੀ, ਜਿਸ ਕਰਕੇ ਉਹ ਸਿੱਖਾਂ ਅਤੇ ਹੋਰ ਧਰਮਾਂ ਵਿੱਚ ਕਾਫੀ ਪ੍ਰਸਿੱਧ ਹੋਇਆ ਸੀ? ਆਪਸ਼ਨ ਨੇ ਜ਼ਬਰਦਸਤੀ ਇਸਲਾਮ ਧਾਰਨ ਕਰਵਾਉਣਾ, ਸੁਲਹ ਕੁਲ ਭਾਵ ਧਾਰਮਿਕ ਸਹਿਣਸ਼ੀਲਤਾ, ਸਿਰਫ ਮੁਸਲਮਾਨਾਂ ਨੂੰ ਉੱਚੇ ਅਹੁਦੇ ਦੇਣਾ ਜਾਂ ਫਿਰ ਮੰਦਰਾਂ ਨੂੰ ਤੋੜਨਾ।
ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਸੁਲਹ ਕੁਲ, ਭਾਵ ਕਿ ਧਾਰਮਿਕ ਸਹਿਣਸ਼ੀਲਤਾ। ਅਕਬਰ ਨੇ ਆਪਣੀ ਰਾਜਨੀਤੀ ਅਤੇ ਪ੍ਰਸ਼ਾਸਨਿਕ ਨੀਤੀ ਵਿੱਚ ਸੁਲਹ ਕੁਲ, ਭਾਵ ਸਭ ਧਰਮਾਂ ਨਾਲ ਸਾਂਝ ਅਤੇ ਸਹਿਣਸ਼ੀਲਤਾ ਅਪਣਾਈ। ਉਸਨੇ ਜਜ਼ੀਆ ਟੈਕਸ ਹਟਾਇਆ ਅਤੇ ਹਿੰਦੂਆਂ, ਸਿੱਖਾਂ ਅਤੇ ਜੈਨਾਂ ਆਦਿ ਨੂੰ ਰਾਜਨੀਤੀ ਵਿੱਚ ਸ਼ਾਮਲ ਕੀਤਾ। ਇਸ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਸਿੱਖ ਧਰਮ ਦੇ ਪ੍ਰਚਾਰ ਨੂੰ ਰੁਕਾਵਟ ਨਹੀਂ ਮਿਲੀ ਸੀ। ਅਗਲਾ ਪ੍ਰਸ਼ਨ ਹੈ, ਮੁਗਲ ਬਾਦਸ਼ਾਹ ਅਕਬਰ ਗੁਰੂ ਅਮਰਦਾਸ ਜੀ ਦੇ ਕੋਲ ਮਿਲਣ ਆਇਆ ਸੀ। ਉਸ ਸਮੇਂ ਗੁਰੂ ਰਾਮਦਾਸ ਜੀ ਨੇ ਕੀ ਭੂਮਿਕਾ ਨਿਭਾਈ ਸੀ? ਆਪਸ਼ਨ ਨੇ ਕੀਰਤਨ ਕੀਤਾ, ਲੰਗਰ ਦੀ ਸੇਵਾ ਕੀਤੀ, ਦਰਬਾਰ ਵਿੱਚ ਬੈਠੇ ਜਾਂ ਫਿਰ ਪਾਠ ਸੁਣਾਇਆ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਲੰਗਰ ਦੀ ਸੇਵਾ ਕੀਤੀ। ਜਦੋਂ ਬਾਦਸ਼ਾਹ ਅਕਬਰ ਗੁਰੂ ਅਮਰਦਾਸ ਜੀ ਕੋਲ ਮਿਲਣ ਆਏ ਸੀ, ਉਸ ਤੋਂ ਪਹਿਲਾਂ ਉਸ ਨੂੰ ਸੰਗਤ ਦੇ ਵਿੱਚ ਲੰਗਰ ਵਿੱਚ ਬੈਠ ਕੇ ਭੋਜਨ ਕਰਨਾ ਪਿਆ। ਉਸ ਸਮੇਂ ਸ੍ਰੀ ਗੁਰੂ ਰਾਮਦਾਸ ਜੀ, ਜੋ ਤਦੋਂ ਅਜੇ ਗੁਰੂ ਨਹੀਂ ਬਣੇ ਸਨ, ਲੰਗਰ ਦੀ ਸੇਵਾ ਕਰ ਰਹੇ ਸਨ। ਇਹ ਘਟਨਾ ਸਿੱਖ ਧਰਮ ਦੇ ਸਮਾਨਤਾ ਅਤੇ ਸੇਵਾ ਦੇ ਸਿਧਾਂਤਾਂ ਨੂੰ ਦਰਸਾਉਂਦੀ ਹੈ। ਅਗਲਾ ਪ੍ਰਸ਼ਨ ਹੈ, ਅਕਬਰ ਨੇ ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਕਿਹੜੀ ਪ੍ਰਥਾ ਖਤਮ ਕੀਤੀ ਸੀ? ਆਪਸ਼ਨ ਹੈ ਲੰਗਰ ਪ੍ਰਥਾ, ਸਤੀ ਪ੍ਰਥਾ, ਵਿਆਹ ਦੀ ਪ੍ਰਥਾ ਜਾਂ ਫਿਰ ਨੌਕਰੀ ਪ੍ਰਥਾ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਸਤੀ ਪ੍ਰਥਾ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ, ਸਤੀ ਭਾਵ ਪਤੀ ਦੀ ਮੌਤ ਤੇ ਔਰਤਾਂ ਨੂੰ ਜ਼ਬਰਦਸਤੀ ਅੱਗ ਵਿੱਚ ਸਾੜਨਾ ਅਤੇ ਹੋਰ ਕਈ ਸਮਾਜਿਕ ਬੁਰਾਈਆਂ ਦਾ ਵਿਰੋਧ ਕੀਤਾ। ਇਸ ਦਾ ਪ੍ਰਭਾਵ ਅਕਬਰ ਤੇ ਵੀ ਪਿਆ ਅਤੇ ਉਸਨੇ ਸਤੀ ਪ੍ਰਥਾ ਤੇ ਰੋਕ ਲਗਾਈ। ਇਹ ਗੱਲ ਸ਼੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਮੁਗਲ ਸਿੱਖ ਸੰਬੰਧਾਂ ਵਿੱਚ ਇੱਕ ਵੱਡਾ ਮੋੜ ਲੈ ਕੇ ਆਈ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਨੇ ਜੋਤੀ ਜੋਤ ਕਿਹੜੇ ਸਾਲ ਵਿੱਚ ਸਮਾਏ? ਆਪਸ਼ਨ ਨੇ 1580, 1581, 1585 ਔਰ 1590। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, 1581। ਸ਼੍ਰੀ ਗੁਰੂ ਰਾਮਦਾਸ ਜੀ ਜਨਮ 1534 ਵਿੱਚ ਲਾਹੌਰ ਚੂਨਾ ਮੰਡੀ ਵਿੱਚ ਹੋਇਆ। ਉਹਨਾਂ ਨੇ ਆਪਣੇ ਜੀਵਨ ਵਿੱਚ ਸਿੱਖ ਧਰਮ ਨੂੰ ਮਜ਼ਬੂਤ ਕੀਤਾ, ਅੰਮ੍ਰਿਤਸਰ ਦੇ ਸ਼ਹਿਰ ਦੀ ਸਥਾਪਨਾ ਕੀਤੀ ਅਤੇ ਲਾਵਾਂ ਦੀ ਰਚਨਾ ਕੀਤੀ। ਉਹਨਾਂ ਨੇ 1581 ਵਿੱਚ 49 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾਏ ਅਤੇ ਗੁਰਗੱਦੀ ਆਪਣੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ। ਅਗਲਾ ਪ੍ਰਸ਼ਨ ਹੈ, ਸ੍ਰੀ ਗੁਰੂ ਰਾਮਦਾਸ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਕਿਹੜਾ ਸ਼ਹਿਰ ਸਿੱਖ ਧਰਮ ਦਾ ਕੇਂਦਰ ਬਣਿਆ? ਆਪਸ਼ਨ ਹੈ ਲਾਹੌਰ, ਅੰਮ੍ਰਿਤਸਰ, ਗੋਇੰਦਵਾਲ ਜਾਂ ਫਿਰ ਦਿੱਲੀ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਅੰਮ੍ਰਿਤਸਰ। ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਿੱਚ ਅੰਮ੍ਰਿਤ ਸਰੋਵਰ ਖੁਦਾਇਆ ਅਤੇ ਹਰਿਮੰਦਰ ਸਾਹਿਬ ਦੇ ਨਿਰਮਾਣ ਦੀ ਯੋਜਨਾ ਸ਼ੁਰੂ ਕੀਤੀ। ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਇਹ ਸ਼ਹਿਰ ਸਿੱਖ ਧਰਮ ਦਾ ਮਹੱਤਵਪੂਰਨ ਕੇਂਦਰ ਬਣ ਗਿਆ। ਅੰਮ੍ਰਿਤਸਰ ਅਤੇ ਹਰਿਮੰਦਰ ਸਾਹਿਬ ਸਿੱਖਾਂ ਲਈ ਅਧਿਆਤਮਿਕ ਅਤੇ ਧਾਰਮਿਕ ਪ੍ਰਤੀਕ ਬਣੇ।
ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਦੀ ਜੋਤੀ ਜੋਤ ਕਿੱਥੇ ਸਮਾਏ ਸਨ? ਆਪਸ਼ਨ ਨੇ ਲਾਹੌਰ, ਅੰਮ੍ਰਿਤਸਰ, ਗੋਇੰਦਵਾਲ ਜਾਂ ਫਿਰ ਦਿੱਲੀ। ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਗੋਇੰਦਵਾਲ। ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣਾ ਬਚਪਨ ਲਾਹੌਰ ਵਿੱਚ ਬਿਤਾਇਆ, ਪਰ ਆਪਣੇ ਗੁਰਗੱਦੀ ਸਮੇਂ ਵਿੱਚ ਉਹ ਗੋਇੰਦਵਾਲ ਵਿੱਚ ਜਾ ਵਸੇ। ਉਹਨਾਂ ਨੇ ਇੱਥੇ ਗੁਰਦੁਆਰੇ ਬਣਾਏ ਅਤੇ ਸਮਾਜਿਕ ਧਾਰਮਿਕ ਕਾਰਜ ਕੀਤੇ। ਉਹ 1581 ਵਿੱਚ ਗੋਇੰਦਵਾਲ ਵਿੱਚ ਜੋਤੀ ਜੋਤ ਸਮਾਏ ਅਤੇ ਆਪਣੀ ਗੁਰਗੱਦੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ। ਤਾਂ ਇਸ ਦੇ ਨਾਲ ਹੀ ਸਾਡੇ ਇੱਥੇ MCQ ਤੇ ਡਿਟੇਲ ਖਤਮ ਹੁੰਦੀ ਹੈ। ਜੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ thank you everyone.